ਪੰਜਾਬ ਦੇ ਵਿੱਚ ਆਏ ਦਿਨ ਹੀ ਗੁਰੂ ਘਰਾਂ ਦੇ ਵਿੱਚ ਬੇਅਦਬੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਬੇਅਦਬੀ ਕਰਨ ਵਾਲੇ ਨੂੰ ਅਜਿਹੀ ਮਿਸਾਲੀ ਸਜ਼ਾ ਨਹੀਂ ਦਿੱਤੀ ਗਈ, ਜਿਸ ਕਾਰਨ ਅੱਗੇ ਤੋਂ ਅਜਿਹੀਆਂ ਘਟਨਾ ਵਾਪਰਨ ਤੋਂ ਰੋਕ ਸਕਣ। ਅਜਿਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਥਾਣਾ ਬੁੱਲੋਵਾਲ ਅਧੀਨ ਬੁੱਲੋਵਾਲ ਤੋਂ ਆਇਆ, ਜਿੱਥੇ ਕਿ ਅੱਜ ਸਵੇਰੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਮੌਜੂਦਾ ਸਰਪੰਚ ਦੇ ਵੱਲੋਂ ਬੇਅਦਬੀ ਕੀਤੀ ਗਈ ਹੈ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਪਿੰਡ ਦਾ ਸਰਪੰਚ ਹੀ ਕਿਵੇਂ ਗਲਿਆਰਾ ਟੱਪ ਕੇ ਅੰਦਰ ਜਾ ਕੇ ਬੇਅਦਬੀ ਕਰਦਾ ਹੈ ਅਤੇ ਸਮੂਹ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦੇ ਰੋਸ ਦੇ ਵਿੱਚ ਐਸਐਸਪੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਕਿਹਾ। ਇਸ ਮੌਕੇ ਸਿੱਖ ਜਥੇਬੰਦੀਆਂ ਦੇ ਆਗੂ ਨੋਬਲਜੀਤ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੋਬਲਜੀਤ ਸਿੰਘ।
ਨੋਬਲਜੀਤ ਜੀ, ਅੱਜ ਐਸਐਸਪੀ ਹੁਸ਼ਿਆਰਪੁਰ ਦੇ ਨਾਲ ਮੁਲਾਕਾਤ ਕਰਨ ਆਏ ਸੀਗੇ, ਕੀ ਪੂਰਾ ਮਾਮਲਾ ਤੇ ਕਿੱਥੋਂ ਦਾ ਮਾਮਲਾ ਹੈ ਜੀ?
ਦੇਖੋ, ਅਸੀਂ ਅੱਜ ਐਸਐਸਪੀ ਸਾਹਿਬ ਤੋਂ ਆਏ ਸੀਗੇ। ਸਾਡੇ ਗੁਰਦੁਆਰਾ ਸਿੰਘ ਸਭਾ ਦਾ ਮਸਲਾ ਇਹ ਸਾਰਾ। ਅਸੀਂ ਕਾਫੀ ਚਿਰ ਤੋਂ ਅਰੁਣਦੀਪ ਸਿੰਘ ਤੋਂ ਪੀੜਤ ਆ, ਸਾਰੇ ਜਿਹੜੇ ਬੁੱਲੋਵਾਲ ਦੇ ਗੁਰਸਿੱਖ ਆ ਅਸੀਂ। ਤੇ ਇਹ ਬੰਦਾ ਜਿਹੜਾ ਹੈਗਾ ਆ, ਇਹ ਬਾਰ-ਬਾਰ ਜਿਹੜਾ ਗੁਰੂ ਘਰ ਦੇ ਵਿੱਚ ਕੁਤਾਹੀਆਂ ਕਰ ਰਿਹਾ ਸੀਗਾ ਤੇ ਅਸੀਂ ਇਹਨੂੰ ਦੋ ਦਸੰਬਰ ਨੂੰ ਸਾਰੀ ਕਮੇਟੀ ਨੇ ਇਹਨੂੰ ਫਾਰਗ ਕਰਤਾ ਸੀਗਾ। ਪਰ ਇਹ ਬੰਦਾ ਗੁਰੂ ਘਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਉੱਥੇ ਕੋਈ ਵੀ ਘਟਨਾ ਘਟ ਸਕਦੀ, ਕਿਉਂਕਿ ਇਹ ਇਹ ਮੈਂਟਲੀ ਡਿਸਟਰਬ ਵੀ ਹੋ ਜਾਂਦਾ, ਇਹ ਸਹੀ ਵੀ ਹੋ ਜਾਂਦਾ ਆ। ਤੇ ਜਿੰਨ ਜਦੋਂ ਇਹ ਕੁਝ ਕਰਨਾ ਹੋਵੇ ਉਦੋਂ ਸਹੀ ਹੋ ਕੇ ਕਰਦਾ, ਬਾਅਦ ਚ ਇਹ ਮੈਂਟਲੀ ਵੀ ਆਪਣੇ ਆਪ ਨੂੰ ਸਾਬਤ ਕਰਨ ਲੱਗ ਜਾਂਦਾ ਵੀ ਮੈਂ ਮੈਂਟਲੀ ਡਿਸਟਰਬ ਆ, ਜਦੋਂ ਇਹ ਕੋਈ ਇਦਾਂ ਦੀ ਗੱਲ ਕਰ ਦਿੰਦਾ। ਅਸੀਂ ਸੱਤ ਤਰੀਕ ਨੂੰ ਜਿਹੜੀ ਆ ਅਸੀਂ ਕੰਪਲੇਂਟ ਦਿੱਤੀ ਸੀ ਜਾ ਕੇ ਪਿੰਡ ਦੇ ਬੰਦਿਆਂ ਨੇ ਥਾਣੇ ਦੇ ਵਿੱਚ, ਤੇ ਅਸੀਂ ਇਹ ਗੱਲ ਕਹੀ ਸੀ ਵੀ ਇਹ ਬੰਦਾ ਕੋਈ ਵੀ ਕਾਰਵਾਈ ਕਰ ਸਕਦਾ, ਕੁਝ ਵੀ ਕਰ ਸਕਦਾ, ਕਿਉਂਕਿ ਉਹ ਪੂਰੇ ਮੂਡ 'ਚ ਆ, ਉਹ ਸਾਰੀਆਂ ਉਹਦੀਆਂ ਹਰਕਤਾਂ ਤੋਂ ਪਤਾ ਲੱਗਣ ਡਿਆ ਵੀ ਇਹ ਕੋਈ ਵੀ ਕੁਝ ਵੀ ਕਰ ਸਕਦਾ ਇਹ ਬੰਦਾ।
ਅੱਜ ਜਿਹੜੀ ਘਟਨਾ ਵਾਪਰੀ ਹੈ ਗੁਰੂ ਘਰ ਦੇ ਅੰਦਰ, ਗੁਰੂ ਘਰ ਦਾ ਕਿਆ ਨਾਮ ਹੈ ਜੀ?
ਸਾਡਾ ਗੁਰਦੁਆਰਾ ਸਿੰਘ ਸਭਾ ਬੁੱਲੋਵਾਲ।
ਠੀਕ, ਅੱਜ ਅੱਜ ਕੀ ਘਟਨਾ ਵਾਪਰੀ ਹੈ?
ਅੱਜ ਦੇਖੋ, ਅੱਜ ਸੰਗਰਾਂਦ ਦਾ ਦਿਹਾੜਾ ਸੀ, ਸਾਰਾ ਪਿੰਡ ਆਇਆ ਹੋਇਆ ਸੀਗਾ, ਬੁੱਲੋਵਾਲ ਦਾ ਸਾਰਾ ਪਿੰਡ ਅਸੀਂ ਇਕੱਠੇ ਹੋਏ ਹੋਏ ਸੀਗੇ। ਉਹਦੇ ਵਿੱਚ ਇਹਨੇ ਉਹੀ ਗੱਲਾਂ ਦੁਬਾਰਾ ਸ਼ੁਰੂ ਕੀਤੀਆਂ ਉੱਥੇ ਆ ਕੇ ਵੀ ਹਿਸਾਬ ਦੋ, ਪੈਸਾ ਪੈਸਾ ਪਤਾ ਲੱਗਣਾ ਚਾਹੀਦਾ, ਜਦ ਕਿ ਇਹਨੂੰ ਸਾਰਾ ਕੁਝ ਪਤਾ ਸੀਗਾ। ਇਹਨੇ ਜਾਣ ਕੇ ਉੱਥੇ ਇਹਨੇ ਕਲਾ ਕਲੇਸ਼ ਪਾਈ।
ਇਹ ਕਿਸ ਆਧਾਰ ਤੇ ਹਿਸਾਬ ਮੰਗ ਰਹੇ ਆ ਜੀ? ਕੋਈ ਪਿੰਡ ਦੇ ਮੁਖੀ ਆ ਕੋਈ, ਇਹ ਕਿਹਾ ਵਾ ਕਿ ਮੋਤਬਾਰ ਬੰਦੇ?
ਇਹ ਪਿੰਡ ਦਾ ਸਰਪੰਚ ਆ, ਇਹ ਪਿੰਡ ਦਾ ਸਰਪੰਚ ਆ, ਇਹ ਬੁੱਲੋਵਾਲ ਦਾ।
ਕਿਹੜੇ ਪਿੰਡ ਦਾ? ਇਹ ਘਟਨਾ ਵੀ ਬੁੱਲੋਵਾਲ ਦੀ ਹੈ ਜੀ?
ਇਹ ਘਟਨਾ ਵੀ ਬੁੱਲੋਵਾਲ ਦੀ ਆ, ਇਹ ਪਿੰਡ ਦਾ ਸਰਪੰਚ ਆ। ਤੇ ਪਿਛਲੇ ਪਿੰਡ 'ਚ ਜਾ ਕੇ ਪੁੱਛ ਸਕਦੇ ਵੀ ਕਿੰਨੇ ਚਿਰ ਤੋਂ ਇਹ ਸਰਪੰਚੀ ਚੱਲ ਰਹੀ ਆ ਕਿ ਨਹੀਂ ਚੱਲ ਰਹੀ।
ਠੀਕ ਹੈ ਜੀ।
ਇਹ ਪਿੰਡ 'ਚ ਮੌਜੂਦ ਹੀ ਨਹੀਂ ਹੁੰਦਾ ਕਦੀ ਵੀ, ਇਹ ਸਾਰੇ ਪਿੰਡ 'ਚੋਂ ਪਤਾ ਲੱਗਦੀ। ਇਹ ਸਾਰੇ ਕੰਮ ਹੀ ਇਹ ਪੁੱਠੇ ਸਿੱਧੇ ਕੰਮ ਇਹ ਸਾਰੇ ਕਰਦਾ ਆ। ਤੇ ਅੱਜ ਜਿਹੜੀ ਘਟਨਾ ਕਰੀ, ਇਹਨੇ ਪਿੰਡ ਲੋ ਪਿੰਡ ਦੇ ਲੋਕਾਂ ਨੂੰ ਉਕਸਾਇਆ। ਕੁਛ ਇਹਦੇ ਨਾਲ ਇੱਕ ਦੋ ਬੰਦੇ ਜਿਹੜੇ ਆ ਉਹ ਰਲੇ ਹੋਏ ਆ, ਤੇ ਉਹਨਾਂ ਨੇ ਉਕਸਾ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ।
ਕਾਰਨ ਕੀ ਹੈ ਜੀ? ਚਾਹੁੰਦੇ ਚਾਹੁੰਦੇ ਕੀ ਆ ਉਹ?
ਇਹ ਚਾਹੁੰਦੇ ਗੁਰੂ ਘਰ ਦੇ ਉੱਤੇ ਕਬਜ਼ਾ, ਗੁਰੂ ਘਰ ਦਾ ਪੈਸਾ।
ਕਿਉਂਕਿ ਇਹ ਕਰਦਾ ਤਾਂ ਕੁਝ ਨਹੀਂ ਹੈਗਾ ਬੰਦਾ ਇਹ।
ਪਰ ਗੁਰੂ ਘਰ ਤਾਂ ਸ਼੍ਰੀ ਗੁਰੂ ਸਿੰਘ ਸਭਾ ਤੁਸੀਂ ਦੱਸ ਰਹੇ ਹੋ ਤਾਂ ਐਸਜੀਪੀਸੀ ਦੇ ਅੰਡਰ ਹੈ, ਤਾਂ ਇਹ ਕਿਵੇਂ ਫਿਰ?
ਨਹੀਂ ਨਹੀਂ, ਐਸਜੀਪੀਸੀ ਨਹੀਂ, ਸਾਡੀ ਲੋਕਲ ਕਮੇਟੀ ਆ, ਸਾਡੀ ਸੱਤ ਬੰਦਿਆਂ ਦੀ ਉੱਥੇ ਜਿਹੜੀ ਹੈਗੀ ਆ ਉਹ 'ਚ ਕਮੇਟੀ ਬਣੀ ਹੋਈ ਆ, ਉਹ ਅਸੀਂ ਚਲਾ ਰਹੇ ਆ।
ਓਕੇ, ਠੀਕ ਹੈ ਜੀ।
ਕਮੇਟੀ ਦੇ ਵਿੱਚ ਇਹ ਵੀ ਮੈਂਬਰ ਸੀਗਾ, ਪਰ ਉਦੋਂ ਇਹ ਗੱਲ ਕਹੀ ਗਈ ਵੀ ਇੱਕ ਤਨਖਾਹਦਾਰ ਬੰਦਾ ਮੈਂਬਰ ਨਹੀਂ ਹੋ ਸਕਦਾ, ਪਰ ਸਰਪੰਚ ਆ, ਧੱਕੇ ਨਾਲ ਉਹ ਮੈਂਬਰ ਵੀ ਬਣਿਆ। ਫਿਰ ਧੱਕੇ ਦੇ ਨਾਲ ਉਹਨੇ ਜਿਹੜੀ ਆ ਇਹ ਉੱਥੇ ਤਨਖਾਹ ਵੀ ਲੈਂਦਾ, ਪਾਠੀ ਸਿੰਘ ਹੈਗਾ ਆ ਉਸਦਾ। ਇਹਨੂੰ ਹਾਂਜੀ, ਅਸੀਂ ਇਹਨੂੰ ਇਹ ਗੱਲ ਪਹਿਲਾਂ ਕਹੀ ਵੀ ਤੂੰ ਅਸੀਂ ਹੁਣ ਸਰਪੰਚ ਬਣ ਗਿਆ, ਹੁਣ ਸਰਪੰਚ ਹੀ ਕਰ, ਵੀ ਗੁਰੂ ਘਰ ਨੂੰ ਜਿਹੜਾ ਨਾ ਉਹਦਾ ਗੁਰੂ ਘਰ ਦਾ ਪ੍ਰਬੰਧ ਸਾਨੂੰ ਚਲਾ ਲੈਣ ਦਿਓ, ਵੀ ਇਸ ਚੱਜੇ ਤਰੀਕੇ ਦਾ ਨਹੀਂ ਸਮਾਂ ਹੁੰਦਾ।
ਉਸੇ ਗੁਰੂ ਘਰ
ਪਰ ਇਸ ਬੰਦੇ ਨੇ ਇੱਕ ਨਾ ਮੰਨੀ। ਜਦੋਂ ਅੱਜ ਜਿਹੜੀ ਇਹਨੇ ਦੇਖੋ ਆ ਜਿਹੜੀ ਸਾਰੀ ਮੈਂ ਗੱਲ ਦੱਸੀ ਆ ਤੁਹਾਨੂੰ, ਇਹਨੇ ਕੀ ਕੀਤਾ, ਪਿੰਡ ਵਾਲਿਆਂ ਨੂੰ ਵਰਗਲਾਇਆ ਉੱਥੇ।
ਅੱਜ ਕੀ ਹੋਇਆ ਜੀ?
ਮਤਲਬ ਇਹ ਇਹੀ ਚਾਹੁੰਦਾ ਸੀਗਾ ਵੀ ਕਮੇਟੀ ਨੂੰ ਤੋੜਾਂ, ਹੁੱਕ ਐਂਡ ਕਰੁੱਕ ਮੈਂ ਸਾਰੀ ਗੱਲ ਤੇ ਮੈਂ ਕਾਬਜ਼ ਹੋਵਾਂ, ਜਿਹਦੇ ਲਈ ਉਹਨੇ ਕੀਤਾ ਵੀ। ਅੱਜ ਦੇਖੋ, ਅੱਜ ਉਹਨੇ ਨਵਾਂ ਮਤਾ ਪਾ ਕੇ ਉਹਨੇ ਆਪੇ ਹੀ ਚਾਰ ਸਾਈਨ ਕਰਾ ਕੇ ਉਹਨੇ ਕਮੇਟੀ ਨੂੰ ਬਦਲਤਾ। ਉਹਦਾ ਇੱਕ ਉਹਨੇ ਇੱਕ ਅਸ਼ਟਾਮ ਪੇਪਰ ਦੇ ਉੱਤੇ ਲਿਖ ਕੇ ਉਹਦੇ ਸਾਈਨ ਕਰਵਾ ਰਿਹਾ। ਮਤਲਬ ਸਵੇਰੇ ਘਟਨਾ ਘਟਦੀ ਜਿਹਦੇ ਵਿੱਚ ਉਹ ਗੁਰੂ ਮਹਾਰਾਜ ਦੇ ਉਹ ਜੰਗਲਾ ਟੱਪ ਕੇ ਨਾ ਉਹ ਮੇਰੇ ਦੇ ਉੱਤੇ ਉਹ ਕਿਰਪਾਨ ਲੈ ਕੇ ਵਾਰ ਕਰਨ ਦੇ ਲਈ ਇਹ ਭੱਜ ਕੇ ਗਿਆ। ਇਹਨੇ ਅੱਗਿਓਂ ਗੁਰੂ ਸਾਹਿਬ ਜੰਗਲਾ ਟੱਪ ਲਿਆ, ਇਹਨੇ ਅੰਦਰ ਜੰਗਲਾ ਟੱਪ ਕੇ ਇਹ ਅੰਦਰੋਂ ਇਹਨੇ ਕਿਰਪਾਨ ਚੱਕ ਲਈ ਉੱਥੋਂ, ਤੇ ਜਿਹੜੀ ਕਿ ਉੱਥੇ ਬੀਬੀਆਂ ਨੇ ਉਹਨਾਂ ਨੇ ਮੁੜ ਕੇ ਉੱਥੇ ਹੀ ਮੌਕੇ ਤੇ ਉਹਨੂੰ ਕਾਬੂ ਕਰ ਲਿਆ। ਉਹਦੇ ਅੰਦਰ ਗੁਰੂ ਦਾ ਕੋਈ ਭੈ ਨਹੀਂ, ਉਹ ਗੁਰੂ ਸਾਹਿਬ ਨੂੰ ਗੁਰੂ ਨਹੀਂ ਮੰਨਦਾ, ਤੇ ਉਹ ਬੜੇ ਲੰਮੇ ਸਮੇਂ ਤੋਂ ਉਹ ਇਹ ਹਰਕਤਾਂ ਕਰਨ ਲੱਗਾ ਹੋਇਆ ਆ।
ਹੁਣ ਐਸਐਸਪੀ ਦਫ਼ਤਰ ਪਹੁੰਚੇ ਹੋ, ਕੀ ਆਸ਼ਵਾਸਨ ਮਿਲਿਆ ਤੁਹਾਨੂੰ ਜੀ?
ਇੱਕ ਜਿਹੜੀ ਹੋਰ ਮੈਂ ਗੱਲ ਕਰਨੀ, ਇਹਨੇ ਤਿੰਨ ਚਾਰ ਸੋਸ਼ਲ ਮੀਡੀਆ ਤੇ ਗਰੁੱਪ ਬਣਾਏ ਹੋਏ ਆ, ਜਿਹਦੇ ਵਿੱਚ ਪਿੰਡ ਹੀ ਨਹੀਂ, ਇਲਾਕਾ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਰਿਲੇਟਡ ਧਾਰਮਿਕ ਬੰਦੇ ਉਹਨਾਂ ਨੂੰ ਉਹਦੇ ਉੱਤੇ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਲਿਖ ਲਿਖ ਕੇ ਕੱਲੇ ਕੱਲੇ ਬੰਦੇ ਦੀ ਕਿਰਦਾਰਕੁਸ਼ੀ ਕਰ ਰਿਹਾ। ਕਦੀ ਸਾਡੀ ਬੀਬੀ ਭੈਣ ਆ, ਸਾਡੀ ਮਾਤਾ ਆ ਕਹਿ ਲਓ ਵੀ ਕੈਸ਼ੀਅਰ ਆ, ਉਹਨਾਂ ਦੀ ਕਦੀ ਉਹ ਕਿਰਦਾਰਕੁਸ਼ੀ ਕਰਦਾ, ਕਦੀ ਉਹ ਮੇਰੀ ਕਰਦਾ, ਕਦੀ ਕਿਸੇ ਹੋਰ ਬੀਬੀ ਦੀ ਕਰਦਾ, ਕਿਸੇ ਬੱਚੇ ਦੀ ਕਰਦਾ।
ਠੀਕ ਹੈ ਸਰ।
ਉਹ ਲਗਾਤਾਰ ਕਿਰਦਾਰਕੁਸ਼ੀ ਕਰਨ ਲੱਗਾ ਹੋਇਆ ਆ ਸਾਡੇ ਪਿੰਡ ਦੇ ਮੋਹਤਵਾਰ ਲੋਕਾਂ ਦੀ।
ਹੁਣ ਕੀ ਆਸ਼ਵਾਸਨ ਮਿਲਿਆ ਜੀ ਇੱਥੋਂ? ਐਸਐਸਪੀ ਸਾਹਿਬ ਕੋਲ ਆਏ ਸੀਗੇ ਤੁਸੀਂ,
ਅਸੀਂ ਐਸਐਸਪੀ ਸਾਹਿਬ ਕੋ ਆਏ ਸੀ। ਦੇਖੋ ਅੱਜ ਵੀ ਕੋਈ ਇਹ ਮਤਲਬ ਇੱਥੇ ਸਾਨੂੰ ਕੋਈ ਆਫੀਸਰ ਨਹੀਂ ਮਿਲਿਆ। ਇੱਥੇ ਜਿਹੜੀ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਜਿਹੜਾ ਹੈ ਨਾ ਬੇਅਦਬੀਆਂ ਤੇ ਕਾਨੂੰਨ ਲੈ ਕੇ ਆਣਾ ਆ, ਤੇ ਉਹ ਹਾਲ ਇਹ ਆ ਵੀ ਸਾਨੂੰ ਅੱਠ ਦਿਨ ਹੋ ਗਏ ਪਿੱਟਦਿਆਂ ਨੂੰ, ਇਹ ਗੱਲ ਕਹਿੰਦਿਆਂ ਨੂੰ ਵੀ ਇਹ ਬੇਅਦਬੀ ਹੋ ਸਕਦੀ ਆ, ਜਿਹੜੀ ਅੱਜ ਹੋਈ ਆ ਬੇਅਦਬੀ ਉੱਥੇ ਗੁਰੂ ਸਾਹਿਬ ਦੀ।
ਥਾਣੇ ਸ਼ਿਕਾਇਤ ਦਿੱਤੀ ਸੀਗੀ,
ਇਹ ਥਾਣੇ ਸ਼ਿਕਾਇਤ ਦਿੱਤੀ ਗਈ ਸੀ, ਡੀਐਸਪੀ ਸਾਹਿਬ ਨੂੰ ਵੀ ਮਿਲਿਆ ਗਿਆ ਸੀ।
ਕੀ ਮੰਗ ਕਰਦੇ ਹੁਣ ਫਿਰ?
ਉਹ ਉਸ ਬੰਦੇ ਤੇ ਪਰਚਾ ਹੋਣਾ ਚਾਹੀਦਾ ਤੁਰੰਤ, ਜਿਹੜੇ ਉਹਦੇ ਨਾਲ ਉਸ ਸਾਜ਼ਿਸ਼ ਦੇ ਵਿੱਚ ਇਨਵੋਲਵ ਆ ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਇਸ ਗੱਲ ਤੇ, ਕਿਉਂਕਿ ਐਵੀਡੈਂਸ ਜਿਹੜਾ ਉਹ ਸਾਹਮਣੇ ਆ, ਕੋਈ ਸਬੂਤ ਲਿਆਉਣ ਦੀ ਲੋੜ ਨਹੀਂ, ਕੋਈ ਇਨਵੈਸਟੀਗੇਸ਼ਨ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ।
ਠੀਕ, ਓਕੇ ਜੀ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।